ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੰਜਾਬੀਆਂ ਲਈ ਤੇ ਹਰਿਆਣੇ ਵਾਲੇ ਭਰਾਵਾਂ ਲਈ ਮਾਣ ਦੀ ਗੱਲ ਆ ਵੀ ਸਾਡਾ ਵੀਰ, ਇਹ ਤਾਂ ਜਾਣਦੇ ਆ, ਸੰਦੀਪ ਸਿੰਘ ਰੁਪਾਲੋਂ ਆ ਤੇ ਕਰਨੈਲ ਸਿੰਘ ਜੀ ਤਿਰੰਗਾ ਸਾਹਿਬ ਨੇ ਇਕੜਾਹੇ ਤੋਂ। ਇਹਨਾਂ ਦਾ ਸਾਹਿਬਜ਼ਾਦਾ ਦਿਲਪ੍ਰੀਤ ਸਿੰਘ, ਜਿਹੜਾ ਆਪਣਾ ਕਿਸਾਨਾਂ ਤੇ ਮਜ਼ਦੂਰਾਂ ਦਾ ਦਿੱਲੀ ਮੋਰਚਾ ਚੱਲਦਾ ਜਾਂ ਬਾਰਡਰਾਂ ਤੇ ਮੋਰਚਾ ਚੱਲਦਾ, ਉਹਦੇ ਨਾਲ ਉਹ ਮੰਗ ਪੱਤਰ ਦੇਣ ਲਈ ਆਪਦੀ ਆਵਾਜ਼ ਇੱਕ ਯੂਥ ਵੱਲੋਂ ਇਕੜਾਹੇ ਤੋਂ ਆਪਣੇ ਸਾਥੀਆਂ ਨਾਲ ਰੇਸ ਲਾਉਂਦੇ ਹੋਏ ਪਾਰਲੀਮੈਂਟ ਦਿੱਲੀ ਤੱਕ ਜਾਣਗੇ, ਜਿਹੜਾ ਸਫ਼ਰ ਬਣਦਾ 302 ਕਿਲੋਮੀਟਰ। ਕਹਿਣਾ ਸੌਖਾ, ਕਿਲੋਮੀਟਰ ਤਾਂ ਤਿੰਨ ਨਹੀਂ ਭੱਜ ਹੁੰਦਾ। 302 ਕਿਲੋਮੀਟਰ ਆਪਣੇ ਸੂਬੇ ਲਈ, ਸਟੇਟ ਲਈ ਮੰਗ ਪੱਤਰ ਦੇਣ ਲਈ। ਉਹ 'ਚ ਸਾਰੇ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ, ਵੀਰਾਂ ਨੂੰ ਬੇਨਤੀ ਆ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਉਤਸ਼ਾਹ ਕਰੋ, ਜਿੱਥੇ ਵੀ ਹੈ, ਚਾਹੇ ਰਸੂਲੜਾ ਹੈ, ਰਾਹ 'ਚ ਆਉਂਦਾ, ਖੰਨਾ ਆਉਂਦਾ, ਜਿੱਥੇ ਕਰਦੇ ਹੋਏ ਉਹਨਾਂ ਦਾ ਸਵਾਗਤ ਕਰਿਓ। ਅਸੀਂ ਨਾਲ ਹੋਵਾਂਗੇ, ਹੁਣ ਵੀ ਆ ਕਰਦੇ ਹੋਏ। ਜਿਹੜੇ ਇਹਦੇ ਲਈ ਜ਼ਰੂਰੀ ਆ ਲੋਕਾਂ ਨੂੰ, ਸੁੱਤੇ ਪਏ ਲੋਕਾਂ ਨੂੰ ਹਲੂਣ ਕੇ ਜਗਾਉਣਾ। ਜੇ ਜਾਗਵੇ, ਕੱਲਾ ਇਹ ਮਜ਼ਦੂਰਾਂ ਦਾ ਜਾਂ ਕਿਸਾਨਾਂ ਦਾ ਮੋਰਚਾ ਨਹੀਂ ਹੈ। ਜਿਹੜੇ ਇਹ ਐਡੇ ਬੜੇ ਘਰਾਣਿਆਂ ਨੇ ਆਹ ਹੁਣੇ ਆਹ ਲੱਗੇ ਹੋਏ ਨੇ, ਜਿਹੜਾ ਆਟਾ ਅਜੇ ਮਿਲਦਾ ਆਪਾਂ ਨੂੰ 25-30 ਰੁਪਏ ਨੂੰ ਕਿਲੋ, ਇਹ ਆਪਾਂ ਨੂੰ 150, 200 ਨੂੰ ਥੈਲੀਆਂ 'ਚ, ਪੈਕਟਾਂ 'ਚ ਮਿਲਿਆ ਕਰਨਾ। ਇਹਦੇ ਬਾਰੇ ਕਿਸੇ ਬਰੀਕੀ ਦੇ ਵਿੱਚ ਤੁਹਾਨੂੰ ਫੇਰ ਦੱਸਾਂਗੇ। ਇਹ ਦੋਏ ਛੋਟੇ ਵੀਰ ਤੇ ਵੱਡਾ ਵੀਰ, ਇਹ ਜੋ ਅਸੀਂ ਪੁਰਾਣੇ ਸਾਥੀ ਹਾਂ, ਚਾਹੇ ਅਲੱਗ-ਅਲੱਗ ਉਹਦੇ ਪਾਰਟੀਆਂ ਚੋਂ ਵੀ ਨੁਮਾਇੰਦੇ ਰਹੇ, ਸਾਰੇ ਚੀਜ਼ਾਂ ਕਰ ਰਹੇ, ਉਹਨਾਂ 'ਚ ਫਿਰ ਵੀ ਇੱਕ ਲਹਿਰ ਦੇ ਤੌਰ ਤੇ ਉਹਨੂੰ ਬੜ੍ਹਾਵਾ ਦੇਣ ਲਈ ਇੱਥੋਂ ਰੇਸ ਲਾਉਂਦੇ ਹੋਏ ਦਿੱਲੀ ਪਾਰਲੀਮੈਂਟ ਤੱਕ ਕਈ ਅੜਿੱਕਿਆਂ, ਕਈ ਅੜਚਨਾਂ ਦਾ ਨਾ ਪਰਵਾਹ ਕਰਦੇ ਹੋਏ ਆਪਣੇ ਬੇਟੇ ਨੂੰ ਤੇ ਸਾਡੇ ਭਤੀਜੇ ਨੂੰ, ਸਾਨੂੰ ਵੀ ਤਿਰੰਗੇ ਵੀਰ ਤੇ ਕਰਨੈਲ ਸਿੰਘ ਤੇ ਆਪਣੇ ਉਹਦੇ ਤੇ ਮਾਣ ਆ, ਫਖਰ ਮਹਿਸੂਸ ਕਰਦੇ ਆ ਵੀ ਮੈਂ ਇਹਨਾਂ ਦਾ ਭਾਈ ਦਾ ਸਾਥੀ ਹਾਂ। ਇਹ ਬੜੇ ਭਾਈ ਸਾਹਿਬ ਨੇ, ਅੱਗੇ ਵੀ ਕਈ ਜੰਗਾਂ ਅਸੀਂ, ਕਈ ਮੋਰਚੇ ਇਕੱਠਿਆਂ ਨੇ ਲੜੇ ਨੇ। ਇਹਦੇ ਵਿੱਚ ਵੀ ਅਸੀਂ ਵੱਡੇ ਭਾਈ ਦੇ ਨਾਲ 24 ਘੰਟੇ ਸਾਥ ਦੇਵਾਂਗੇ। ਤੇ ਤੁਹਾਨੂੰ ਸਾਰਿਆਂ ਨੂੰ ਫਿਰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਇਹਦੇ 'ਚ ਜਿੰਨਾ ਕੁ ਯੋਗਦਾਨ ਹੋ ਸਕਦਾ ਉਹ ਆਪਾਂ ਤਿਰੰਗੇ ਵੀਰ ਦਾ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।